ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਦੀਆਂ ਤਾਜ਼ੀਆਂ ਖਬਰਾਂ ਤੇ ਮਾਰੀ ਇੱਕ ਨਜ਼ਰ, ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ। ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਪਿੰਡ ਬੰਮਣੇ ਪੱਤੀ ਦੀਆਂ ਤਸਵੀਰਾਂ ਨੇ, ਜਿੱਥੇ ਬਹੁਤ ਜ਼ਿਆਦਾ ਇੱਕ ਭਿਆਨਕ ਲੜਾਈ ਹੋਈ ਹੈ। ਦੋ ਨੌਜਵਾਨ ਸਕੇ ਭਰਾ ਨੇ ਜਿਹੜੇ, ਦੋ ਜ਼ਖਮੀ ਨੇ। ਸਰਕਾਰੀ ਹਸਪੀਟਲ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਇੱਕ ਦਾਦੀ ਹੈ, ਇਹ ਬੱਚਿਆਂ ਦੇ ਮਾਤਾ ਪਿਤਾ ਨਹੀਂ ਹੈਗੇ, ਇੱਕ ਦਾਦੀ ਨੇ ਛੋਟੇ ਛੋਟੇ ਪਾਲੇ ਨੇ, ਪਰ ਦਾਦੀ ਰੋ ਰੋ ਕੇ ਇਨਸਾਫ ਦੀ ਮੰਗ ਕਰ ਰਹੀ ਹੈ। ਜਿੱਥੇ ਜਦੋਂ ਅਸੀਂ ਦੇਖਿਆ ਇੱਕ ਬੱਚੇ ਦੇ ਸਿਰ ਦੇ ਵਿੱਚ 6 ਟਾਂਕੇ ਨੇ, ਇੱਕ ਦੇ 7 ਨੇ। ਉਹ ਤੋਂ ਬਾਅਦ ਉਪਰੰਤ ਡਾਕਟਰਾਂ ਨਾਲ ਵੀ ਗੱਲਬਾਤ ਹੋਈ ਹੈ। ਮਾੜੀ ਮੋਟੀ ਇਹ ਗੱਲਬਾਤ ਹੋਈ ਹੈ ਜਿਹੜੀ ਵੀਡੀਓ ਨੂੰ ਬਣਾਉਣ ਵਾਸਤੇ ਹੋਈ ਆ ਵੀ ਵੀਡੀਓ ਨਾ ਬਣਾਓ, ਤੇ ਬਾਅਦ ਇਹ ਜਿਹੜਾ ਵਿਵਾਦ ਆ ਅੱਗੇ ਦੇ ਗਾਲੀ ਗਲੋਚ ਤੋਂ ਵੱਧਦਾ ਵੱਧਦਾ ਤੇਜ਼ ਧਾਰ ਹਥਿਆਰ ਨਾਲ ਦੋਨੇ ਬੱਚਿਆਂ ਦੇ ਵਾਰ ਕੀਤਾ ਗਿਆ। ਪਰ ਉਹਨਾਂ ਦੇ ਚਾਚੇ ਨੇ ਜਿਹੜੀ ਗੱਲਬਾਤ ਇੱਥੇ ਕੀਤੀ ਆ, ਫੈਮਿਲੀ ਨੇ ਸਾਨੂੰ ਗੱਲਬਾਤ ਦੱਸੀ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਜੋ ਡਾਕਟਰਾਂ ਨੇ ਦੱਸਿਆ, ਕੀ ਰਿਪੋਰਟ ਦੇ ਵਿੱਚ ਆਇਆ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਆਓ ਸੁਣਦੇ ਆ ਗੱਲਬਾਤ।
ਮਿਹਨਤ ਮਜ਼ਦੂਰੀ ਕਰਦੇ ਆ ਜੀ ਬਾਹਰ ਅਸੀਂ, ਠੀਕ ਹੈ ਜੀ। ਰਾਤ ਲਾਈਟ ਆਉਣੀ ਸੀ, ਮੈਂ ਬਾਹਰ ਕਿਤੇ ਮੋਟਰ ਤੇ ਸੀ, ਅਸੀਂ ਦੋ ਬੰਦੇ ਤੇ ਅਸੀਂ ਕੰਮ ਲੱਗੇ ਹੋਏ ਤੇ ਰਾਤ ਦੀ 9 ਵਜੇ ਲਾਈਟ ਆ ਕੇ 12 ਵਜੇ ਜਾਣੀ ਸੀ। 2 ਕਿੱਲਿਆਂ 'ਚ ਪਾਣੀ ਜ਼ਰੂਰੀ ਪਾਉਣਾ ਸੀ ਤੇ ਸਵੇਰੇ ਅਸੀਂ ਨੇ ਜੀਰੀ ਲਾਉਣੀ ਸੀ। ਬੰਦੇ ਹੁਣ ਲੱਗੇ ਹੋਏ ਗਏ ਨੇ ਜੀਰੀ ਲਾਉਣ, ਬੰਦੇ ਹੁਣ ਇੱਧਰ ਛੱਡ ਕੇ ਆਏ ਜੀ। ਮੈਨੂੰ ਤਾਂ ਇਹਨਾਂ ਨੇ ਅਚਾਨਕ ਫੋਨ ਕਰਿਆ ਜੀ ਤਕਰੀਬਨ 11:05 ਮਿੰਟ ਤੇ ਜੀ, ਵੀ ਐਂ ਕਰਕੇ ਬਈ ਲੜਾਈ ਹੋ ਗਈ ਤੇਰੇ ਭਤੀਜਿਆਂ ਦੀ। ਮਤਲਬ ਜੇ ਇੱਥੇ ਆ ਕੇ ਦੇਖਿਆ ਜੀ, ਇਹਨਾਂ ਨੂੰ ਖੂਨ ਖੂਨ ਹੋਏ ਪਏ ਤੇ ਦੋ ਜਣੇ।
ਅੱਛਾ।
ਗੱਡੀ ਆ ਮੇਰੇ ਨਾਲ ਛੋਟਾ ਹਾਥੀ ਮੇਰੇ ਭਰਾ ਦਾ ਜੀ, ਅਸੀਂ ਉਸੇ 'ਚ ਲੇਬਰ ਲੈ ਕੇ ਜਾਂਦੇ ਹਾਂ, ਉਸੇ 'ਚ ਲੈ ਕੇ ਆਉਣੇ ਆ। ਤੇ ਜੀ ਨਾਲ ਦੀ ਨਾਲ ਮੈਂ ਤਾਂ ਚੱਕੇ ਨਹੀਂ, ਮੈਂ ਤਾਂ ਘਰ ਵੀ ਨਹੀਂ ਗਿਆ ਜੀ, ਉਸੇ ਕੱਲ ਲਿਬੜੇ ਹੋਏ ਕੱਪੜਿਆਂ ਦੇ ਵਿੱਚ ਨਾਲ ਦੀ ਨਾਲ ਮੈਂ ਇਹਨਾਂ ਨੂੰ ਉਰੇ ਲੈ ਆਇਆ ਜੀ। ਉਰੇ ਆ ਕੇ ਨਾਲ ਦੀ ਨਾਲ ਡਾਕਟਰ ਸਾਹਿਬ ਉਹਨਾਂ ਨੇ ਮੈਨੂੰ ਸੀਟੀ ਸਕੈਨ ਲਿਖਤੇ ਦੋਨਾਂ ਦੇ, ਤੇ ਮੇਰੇ ਲਈ ਪੈਸੇ ਹੈਗੇ ਸਾਰਾ 2800 ਰੁਪਈਆ ਜੀ। ਮੈਂ ਇੱਕ ਦਾ ਤਾਂ ਕਰਵਾਤਾ ਜੀ, ਦੂਜੇ ਦਾ ਮੈਥੋਂ ਕਰਵਾਇਆ ਨਹੀਂ ਗਿਆ ਜੀ। ਰਾਤ ਨੂੰ ਪੰਜ ਚਾਰ ਬੰਦਿਆਂ ਨੂੰ ਫੋਨ ਵੀ ਕਰਿਆ, ਚਲ ਮੈਨੂੰ ਪੇਮੈਂਟ ਮਿਲ ਜੇ, ਕਿਸੇ ਨੇ ਚੱਕਿਆ ਨਹੀਂ ਜੀ, ਕਿਉਂਕਿ ਲੇਟ ਬਹੁਤ ਹੋ ਗਏ ਸੀ।
ਤੇ ਸਿਰ 'ਚ ਕੀ ਇਹਨਾਂ ਨੇ ਮਾਰਿਆ?
ਆਹ ਗੱਲ ਹੈ। ਇਹਨੇ ਸਿਰ 'ਚ ਹੈਗੇ ਨੇ, ਇੱਕ ਦੇ ਹੈਗੇ ਨੇ ਅੱਠ ਟਾਂਕੇ ਤੇ ਇੱਕ ਦੇ ਹੈਗੇ ਨੇ ਜੀ ਛੇ ਟਾਂਕੇ।
ਹਾਂ, ਕੀ ਮਾਰਿਆ ਸਿਰ?
ਇਹਦਾ ਕੋਈ ਪਤਾ ਨਹੀਂ ਜੀ ਕੀ ਮਾਰਿਆ ਕੀ ਨਹੀਂ, ਮੌਕੇ ਤੇ ਹੈ ਨਹੀਂ ਸੀ ਜੀ। ਤੇ ਇੱਕ ਬੰਦੇ ਦਾ ਉਹ ਕੱਲ ਮੈਥੋਂ 2000 ਰੁਪਇਆ ਲੈ ਕੇ ਆਇਆ ਪ੍ਰਵੀਨ ਰਾਮ, ਠੀਕ ਹੈ, ਮੇਰੇ ਨਾਲ ਹੀ ਕੰਮ ਕਰਦਾ ਜੀ ਇਹ, ਮੱਕੀ ਵੱਢਦੇ ਆ, ਜੀਰੀ ਵੀ ਲਾਉਣੇ ਆ। 2000 ਰੁਪਇਆ ਲੈ ਕੇ 500 ਰੁਪਇਆ ਪਿੱਛੋਂ ਕਹਿੰਦਾ ਮੈਂ ਖਾ ਗਿਆ ਜੀ ਚਾਚੇ, ਬਾਕੀ ਇਹਦਾ ਆਧਾਰ ਕਾਰਡ ਜੀ, 1500 ਰੁਪਇਆ, ਟੱਚ ਮੋਬਾਈਲ ਹੈ ਜੀ, 22-23 ਹਜ਼ਾਰ ਰੁਪਏ ਦਾ ਜੀ।
ਉਹ ਵੀ ਲੈ ਗਏ?
ਹਾਂ, ਉਹ ਐ ਨਹੀਂ ਪਤਾ ਇਹ ਲੈ ਗਏ ਕਿ ਗਿਰੇ ਜੀ।
ਬੰਦੇ ਲਿਆਏ ਨੇ ਪੰਜ।
ਠੀਕ ਹੈ ਨੀ? ਇਹ ਪੰਜ ਚਾਰ ਬੰਦੇ ਨੇ ਜਿਹਨੇ ਆ ਕੇ ਕਾਰਵਾਈ ਹੋਈ ਇਹਨਾਂ ਤੇ।
ਠੀਕ। ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਆ ਸਰ, ਹੁਣ ਕੱਲ ਦੀ ਰਿਪੋਰਟ ਹੋਈ ਹੋਈ ਹੈ, ਇੱਧਰ ਆਪਣੇ ਲਾਜਵਾ ਐਸਐਚਓ ਸਾਹਿਬ ਨੇ ਵੀ ਫੋਨ ਲੱਗ ਗਿਆ ਵੀ ਕੋਈ ਕਾਰਵਾਈ ਨਹੀਂ ਹੋਈ, ਵੀ ਕਾਰਵਾਈ ਹੋਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮੁਲਾਜ਼ਮ ਆਏ?
ਹਾਂਜੀ ਡਾਕਟਰ ਸਾਹਿਬ, ਆਪਣਾ ਨਾਮ?
ਡਾਕਟਰ ਅਨਮੋਲ।
ਸਰ, ਬੰਮਣੇ ਤੋਂ ਜਿਹੜਾ ਲੜਾਈ ਝਗੜੇ ਦਾ ਕੇਸ ਤੁਹਾਡੇ ਕੋਲ ਆਇਆ ਜੀ, ਉਹਨਾਂ ਦੇ ਬਾਰੇ ਕਿੰਨੀ ਸੱਟ ਚਪੇੜ ਆ ਜੀ ਉਹਨਾਂ ਦੇ?
ਦੋ ਬ੍ਰਦਰ ਸੀਗੇ ਜੀ, ਗੁਰਪ੍ਰੀਤ ਰਾਮ ਇੱਕ ਹੈ ਔਰ ਪ੍ਰਵੀਨ ਰਾਮ ਇੱਕ ਹੋਰ ਹੈ, ਦੋਨੇ ਭਰਾ ਹੈਗੇ ਆ। ਦੋਨਾਂ ਦੇ ਹੈਡ ਇੰਜਰੀ ਸੀਗੀ, ਸਿਰ ਦੇ ਵਿੱਚ ਸੱਟਾਂ ਸੀਗੀਆਂ ਜੀ।
ਤੇ ਇਹਨਾਂ ਦਾ ਜੋ ਵੀ ਮਤਲਬ ਪਰਚਾ ਵਗੈਰਾ ਕੱਟ ਦਿੱਤਾ ਗਿਆ, ਪੁਲਿਸ ਇਨਫੋਰਮੇਸ਼ਨ ਜਾ ਚੁੱਕੀ ਹੈ ਜੀ। ਜੋ ਬਣਦੀ ਕਾਰਵਾਈ ਹੈ ਉਹ ਪ੍ਰੋਸੈਸ ਅਮਲ 'ਚ ਹੈ ਜੀ।
ਠੀਕ ਹੈ, thank you. ਹਾਂਜੀ ਮਾਤਾ ਜੀ, ਤੁਸੀਂ ਕੀ ਲੱਗਦੇ ਇਹਦੇ?
ਦਾਦੀ ਲੱਗਦੀ ਆ ਜੀ।
ਦਾਦੀ ਹੋ?
ਹਾਂ।
ਅੱਛਾ, ਜਦੋਂ ਇਹ ਜਿਹੜੇ ਉਹ ਬੰਦਿਆਂ ਨੇ ਇਹਦੇ ਸੱਟਾਂ ਮਾਰੀਆਂ ਨੇ, ਉਹ ਕਿੱਥੇ ਨੇ ਬੰਦੇ ਹੁਣ?
ਪਰ ਇੱਕ ਇੱਕ ਇੱਥੇ ਫਿਰਦਾ ਪਿਆ।
ਅੱਛਾ।
ਵਧਾਵੇ ਦਾ ਮੁੰਡਾ, ਉਹ ਵਧਾਵਾ ਵੀ ਇੱਥੇ ਫਿਰਦੇ ਨੇ ਪਏ, ਦੂਜੇ ਘਰੇ ਆਏ ਨੇ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਕੋਈ ਨਹੀਂ ਕੀਤੀ ਅਜੇ ਜੀ।
ਕੀ ਮੰਗ ਕਰਨਾ ਚਾਹੁੰਦੇ ਹੋ?
ਸਾਨੂੰ ਤੇ ਜਿਵੇਂ ਮੇਰੇ ਪੁੱਤਾਂ ਨੂੰ ਮਾਰਿਆ, ਐਵੇਂ ਮੈਂ ਮਰਵਾਵਾਂਗੀ। ਨਾ ਮਾਂ ਨਾ ਇਹਦਾ ਬਾਪ।
ਅੱਛਾ, ਇਹਦੇ ਮਾਂ-ਬਾਪ ਹੈ ਨਹੀਂ? ਅੱਛਾ।
ਮਾਂ ਮਰੀ ਹੋਈ, ਛੋਟੇ ਛੋਟੇ ਮੈਂ ਹੀ ਪਾਲੇ ਨੇ।
ਕੀ ਨਾਮ ਹੈ ਤੇਰਾ?
ਗੁਰਪ੍ਰੀਤ ਰਾਮ।
ਗੁਰਪ੍ਰੀਤ, ਇਹ ਜਿਹੜੇ ਸੱਟ ਲੱਗੀ ਹੋਈ ਸਿਰ ਤੇ, ਇਹ ਕੀ ਮਸਲਾ ਹੈ ਜੀ?
ਹਾਂਜੀ। ਮੇਰੇ ਚਾਚੇ ਦਾ ਮੁੰਡਾ ਸੀ ਜੀ, ਤੇ ਉਹ ਆ ਰਹੇ ਸੀ, ਉਹ ਘੁੰਮਣ ਆਏ ਹੋਏ ਰੋਟੀ ਖਾ ਕੇ, ਤੇ ਉਹਨਾਂ ਦੀ ਵੀਡੀਓ ਬਣਾ ਰਹੇ ਸੀ ਇਹ ਤਿੰਨ ਚਾਰ ਜਣੇ ਜੀ। ਉਹ ਕੱਪੜਿਆਂ ਤੋਂ ਬਗੈਰ ਸੀ, ਤੌਲੀਆ ਜਿਹਾ ਬੰਨਿਆ ਹੋਇਆ ਸੀ ਤੇ ਪੈਦਲ ਆ ਰਹੇ ਸੀ ਤੇ ਘੁੰਮਣ ਆ ਰਹੇ ਸੀ, ਤੇ ਉਹਨਾਂ ਨੇ ਵੀਡੀਓ ਬਣਾਈ। ਉਹ ਕਹਿੰਦਾ ਮੇਰੀ ਵੀਡੀਓ ਡਿਲੀਟ ਕਰ ਦਿਓ ਜੀ ਮੋਬਾਈਲ ਚੋਂ। ਚਲੋ ਮੈਂ ਵੀ ਕਹਿਣ ਲੱਗ ਗਿਆ, ਮੈਂ ਕਿਹਾ ਚਲੋ ਡਿਲੀਟ ਕਰ ਦਿਓ ਜੀ ਵੀਡੀਓ। ਉਹਨਾਂ ਨੇ ਵੀਡੀਓ ਡਿਲੀਟ ਨਹੀਂ ਕਰੀ ਤੇ ਇਸ ਤੋਂ ਬਾਅਦ ਦੋ ਤਿੰਨ ਜਣੇ ਇਕੱਠੇ ਹੋ ਗਏ, ਮੈਂ ਛਡਾਣ ਉਹ ਕਰਨ ਲੱਗ ਗਈ, ਕਹਿਣ ਲੱਗ ਗਿਆ ਤਾਂ ਅੱਗੋਂ ਉਹਨੇ ਮੈਨੂੰ ਮਾਂ ਦੀ ਗਾਲ ਕੱਢੀ। ਮਾਂ ਦੀ ਗਾਲ ਕੱਢ ਕੇ ਬਾਅਦ ਚ ਮੈਨੂੰ ਭੈਣ ਦੀ ਗਾਲ ਕੱਢਣ ਲੱਗ ਗਿਆ ਜੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਗਾਲਾਂ ਕਿਉਂ ਕੱਢਦਾ ਤੂੰ, ਕੀ ਗੱਲ ਹੈ? ਮੈਂ ਕਿਹਾ ਤੂੰ ਉਹਨਾਂ ਨਾਲ ਗੱਲ ਕਰ ਲੈ। ਉਹਨੇ ਗਾਲਾਂ ਕੱਢੀਆਂ ਜੀ। ਬਾਅਦ ਚ ਉਹਨੇ ਕੋਈ ਚੀਜ਼ ਕੱਢ ਕੇ, ਪਤਾ ਨਹੀਂ ਜੇਬ ਚੋਂ ਪਤਾ ਨਹੀਂ ਕੀ ਕੱਢਿਆ ਜੀ, ਰੱਬ ਜਾਣੇ ਕੀ ਮਾਰਿਆ ਜੀ ਹੁਣ ਉਹਨੇ ਸਿਰ 'ਚ।
ਤੇ ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਕਹਿੰਦੇ ਵੀ ਬਸ ਕਾਰਵਾਈ ਹੋਵੇ ਸਖਤ ਤੋਂ ਸਖਤ ਜੀ।
ਕਿਹਦੇ ਕੋਲ ਕੇਸ ਆ ਤੁਹਾਡਾ ਇਹ?
ਕੇਸ ਗਾਜੇਵਾਸ ਹੀ ਹੈ ਜੀ।
ਅੱਗੇ ਬਸ ਆਇਆ ਨਹੀਂ ਪੁਲਿਸ ਵਾਲੇ ਆਇਆ ਨਹੀਂ ਕੋਈ ਬਿਆਨ ਲੈਣ?
ਨਾ ਜੀ, ਆਏ ਨਹੀਂ ਕੋਈ ਵੀ ਅਜੇ ਤੱਕ ਕੋਈ ਬਿਆਨ ਲੈਣ।
ਕਿੰਨੇ ਟਾਂਕੇ ਲੱਗੇ ਨੇ ਤੁਹਾਡੇ ਸਿਰ 'ਚ?
ਮੇਰੇ 6 ਦੀ 8।
ਹਾਂ।
ਹਾਂ ਜੀ।
ਦੂਸਰਾ ਕੌਣ ਆ?
ਮੇਰਾ ਭਰਾ ਜੀ ਨਾਲ।
ਸਕਾ ਭਰਾ ਦਾ?
ਹਾਂ ਜੀ, ਹਾਂ।
ਪ੍ਰਵੀਨ ਰਾਮ ਹੈ ਜੀ।
ਹਾਂ, ਕੀ ਗੱਲ ਹੋ ਗਈ ਸੀ?
ਮੈਂ ਤਾਂ ਜੀ ਛਡਾਣ ਦਿਆ ਜੀ, ਮੈਂ ਘਰੋਂ ਮੈਨੂੰ ਕਿਹਨੇ ਪਤਾ ਲੱਗਾ ਜੀ, ਕਹਿੰਦਾ ਜੇ ਭਾਈ ਦਾ ਸਿਰ ਪਾੜ ਦੇ। ਮੈਂ ਤਾਂ ਜੀ ਘਰੋਂ ਭੱਜਿਆ ਜੀ। ਮੈਂ ਗਿਆ ਜੀ ਉੱਥੇ, ਮੇਰਾ ਜਦ ਉਹਨਾਂ ਨੇ ਪਿੱਛੋਂ ਮੈਨੂੰ ਨਹੀਂ ਪਤਾ ਕੀ ਮਾਰਿਆ ਮੇਰੇ, ਪਤਾ ਨਹੀਂ ਕੀ ਮਾਰਿਆ, ਮੈਂ ਬੇਹੋਸ਼ ਹੋ ਗਿਆ, ਮੇਰੇ ਕੋਈ ਚੀਜ਼ ਮਾਰੀ ਉਹਨਾਂ ਨੇ।
ਅੱਛਾ।
ਹਾਂ ਜੀ।
ਤੇਰੇ ਸਿਰ 'ਚ ਕਿੰਨੇ ਟਾਂਕੇ ਲੱਗੇ ਆ?
ਮੇਰੇ ਜੀ 8 ਲੱਦੇ ਨੇ ਜੀ।
8 ਲੱਗੇ ਨੇ?
ਹਾਂਜੀ।
ਉਸ ਤੋਂ ਬਾਅਦ ਤੂੰ ਕੀ ਬੇਹੋਸ਼ ਹੋ ਗਿਆ ਸੀ?
ਹਾਂ ਜੀ, ਬੇਹੋਸ਼ ਹੋ ਗਿਆ ਜੀ। ਮੈਨੂੰ ਪਤਾ ਨਹੀਂ ਲੱਗਿਆ, ਮੈਨੂੰ ਤਾਂ ਮੇਰੇ ਚਾਚਾ ਲਿਆਇਆ ਚਾਚੇ ਦੇ।
ਅੱਛਾ।
ਹਾਂ ਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਮੰਨਦੀ ਹੁਣ ਹਿਸਾਬ ਕਰਨਾ ਹੈ।
ਤੁਸੀਂ ਸਾਰੀ ਗੱਲਬਾਤ ਸੁਣੀ ਆ, ਕਿੱਥੇ ਕੀ ਕੀ ਹੋਇਆ। ਸੋ ਬੇਨਤੀ ਇਹੀ ਆ ਸਾਡੇ ਚੈਨਲ ਰਾਹੀਂ ਵੀ ਪਿਆਰ ਸਤਿਕਾਰ ਰੱਖੋ ਦੁਨੀਆ ਦੇ ਵਿੱਚ, ਲੜਾਈਆਂ ਝਗੜਿਆਂ ਦੇ ਵਿੱਚ ਕੁਝ ਨਹੀਂ ਰੱਖਿਆ। ਜ਼ਿੰਦਗੀ ਇੱਕ ਵਾਰ ਮਿਲਦੀ ਆ, ਬਾਰ-ਬਾਰ ਨਹੀਂ ਮਿਲਦੀ। ਸੋ ਇੱਕ ਦਾਦੀ ਆ ਜਿਹੜੀ ਇਨਸਾਫ ਦੀ ਮੰਗ ਕਰ ਰਹੀ ਆ, ਜਿਹਨੇ ਬੱਚੇ ਪਾਲੇ ਨੇ। ਸੋ ਇਹੀ ਬੁਢਾਪੇ ਦਾ ਸਹਾਰਾ, ਉਸ ਦਾਦੀ ਦੇ ਸਹਾਰਾ ਨੇ ਬੱਚੇ। ਜੇ ਜ਼ਿਆਦਾ ਕੋਈ ਸੱਟ ਫੇਟ ਲੱਗਦੀ, ਬਹੁਤ ਜ਼ਿਆਦਾ ਨੁਕਸਾਨ ਵੱਡਾ ਹੋ ਸਕਦਾ ਸੀ। ਸੋ ਨਾਲ ਉਹਨਾਂ ਦੇ ਚਾਚਾ ਜੀ ਜਿਹੜੇ ਤੁਸੀਂ ਦੇਖ ਰਹੇ ਹੋ, ਉਹਨਾਂ ਨੇ ਆ ਕੇ ਬੱਚੇ ਨੂੰ ਇੱਥੇ ਭਰਤੀ ਕਰਵਾਇਆ। ਤੁਸੀਂ ਸਾਰੀ ਗੱਲਬਾਤ ਸੁਣੀ ਹੈ। ਕਹਿਣ ਦਾ ਭਾਵ ਹੈ ਸਾਡੇ ਚੈਨਲ ਰਾਹੀਂ ਇਹੀ ਆ, ਬਾਰ-ਬਾਰ ਜ਼ਰੂਰ ਪਿਆਰ ਸਤਿਕਾਰ ਰੱਖੋ, ਲੜਾਈਆਂ ਝਗੜੇ ਤੋਂ ਦੂਰ ਰਹੋ। ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਬਾਰ-ਬਾਰ ਨਹੀਂ ਮਿਲਦੀ। ਸੋ ਬੇਨਤੀ ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ ਜੀ, ਸਤਿ ਸ੍ਰੀ ਅਕਾਲ। ਸਾਡੇ ਜੋਰ ਟੀਵੀ ਨਿਊਜ਼ ਨੂੰ ਤੁਸੀਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਿਓ। ਕਿਸੇ ਵੀ ਤਰ੍ਹਾਂ ਦੀ ਖਬਰ ਹੋਵੇ, ਜਿਹੜਾ ਸਕਰੀਨ ਤੇ ਨੰਬਰ ਆ ਰਿਹਾ ਉਸ ਤੇ ਸਾਨੂੰ ਜ਼ਰੂਰ ਤੁਸੀਂ ਵੀਡੀਓ ਭੇਜ ਸਕਦੇ ਹੋ। ਐਮਰਜੈਂਸੀ ਹੋਵੇ ਕਿਤੇ ਵੀ ਸਾਨੂੰ ਤੁਸੀਂ ਬੁਲਾ ਸਕਦੇ ਹੋ। ਧੰਨਵਾਦ ਜੀ।